ਪਾਲ ਵੀਰੇ ਦਾ ਵਿਆਹ ਤੋਂ ਬਾਅਦ ਇਹ ਪਹਿਲਾ ਮੈਨੂੰ ਲੱਗਦਾ ਆ ਸੋਹਣਾ ਹੈ ਨਾ ਭਾਬੀ ਦਾ ਵੀ, ਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਮੈਂ ਉਹਨਾਂ ਨੂੰ ਸ਼ੁਭਕਾਮਨਾਵਾਂ ਕਾਮਨਾਵਾਂ ਦੇ ਸਕਦਾ ਕਿਉਂਕਿ ਉਹ ਬੜੀ ਦੇਰ ਤੋਂ 25 ਸਾਲ ਹੋ ਗਏ ਮੇਰੇ ਖਿਆਲ ਨੂੰ ਲੱਗੇ ਨੂੰ ਇਸ ਲਾਈਨ ਦੇ ਵਿੱਚ, ਤੇ ਅਗਲਾ ਫੰਕਸ਼ਨ ਹੈ ਕਹਿੰਦਾ ਕਾਫੀ ਵੱਡਾ ਕਰਨਗੇ 1 ਲੱਖ ਧੀਆਂ ਨੂੰ ਸ਼ਾਮਲ ਕਰਕੇ, ਤਾਂ ਬੜਾ ਵੱਡਾ ਉਪਰਾਲਾ ਹੈ, ਤਾਂ ਮੈਂ ਤਾਂ ਸ਼ਾਬਾਸ਼ੀ ਕਹਿ ਸਕਦਾ। ਵਧੀਆ ਗੱਲ ਹੈ, ਪਿੰਡ ਪਿੰਡ ਤੀਆਂ ਲੱਗਣ ਲੱਗ ਗਈਆਂ ਹੁਣ ਅੱਗੇ ਤੋਂ।
ਖਾਸ ਮੌਕੇ ਤੇ ਪਹੁੰਚੇ ਹੋ, ਸੰਧਾਰਾ ਵੀ ਤੁਸੀਂ ਦੇਖਿਆ ਤੇ ਬਹੁਤ ਸਾਰੀਆਂ ਜਿਹੜੀਆਂ ਆਪਣੀਆਂ ਭੈਣਾਂ ਆ ਹਨਾ, ਉਹ ਭਾਵੁਕ ਵੀ ਹੋ ਗਈਆਂ।
ਬਿਲਕੁਲ, ਇਹ ਪਾਲੀ ਇਹੋ ਜਿਹੇ ਸੀਗੇ ਕਿ ਜਿਹੜੀ ਚੀਜ਼ ਦੀ ਅੱਜ ਕੱਲ੍ਹ ਪਰਿਵਾਰਾਂ 'ਚ ਅਸੀਂ ਥੋੜ ਮਹਿਸੂਸ ਕਰਦੇ ਹਾਂ, ਉਹਨੂੰ ਬਿਲਕੁਲ ਪੂਰਾ ਕੀਤਾ ਜਾ ਰਿਹਾ, ਔਰ ਉਹ ਪੁਰਾਣੇ ਰੀਤੀ ਰਿਵਾਜ ਜਿਹੜੇ ਲੁਪਤ ਹੁੰਦੇ ਜਾ ਰਹੇ ਸੀ, ਉਹਨਾਂ ਨੂੰ ਦੁਬਾਰਾ ਫਿਰ ਤੋਂ ਸੁਰਜੀਤ ਕੀਤਾ ਜਾ ਰਿਹਾ। ਵਧੀਆ ਗੱਲ ਹੈ, ਪਿੰਡ ਪਿੰਡ ਤੀਆਂ ਲੱਗਣ ਲੱਗ ਗਈਆਂ ਹੁਣ ਅੱਗੇ ਤੋਂ। ਮੈਂ ਪਹਿਲਾਂ ਮਾਨਸਾ ਵੀ ਇੱਕ ਪ੍ਰੋਗਰਾਮ ਹੋਰ ਕਰਕੇ ਆਇਆ, ਤਾਂ ਵੱਡੀ ਗਿਣਤੀ ਦੇ ਵਿੱਚ ਸੈਂਕੜੇ ਧੀਆਂ ਇਕੱਠੀਆਂ ਹੁੰਦੀਆਂ ਨੇ, ਗਿੱਧਾ ਕਿੱਕਲੀ ਸਭ ਕਰਦੀਆਂ ਨੇ, ਤਾਂ ਸੋਹਣਾ ਲੱਗਦਾ, ਵਧੀਆ ਲੱਗਦਾ।
ਪਾਲ ਵੀਰੇ ਦਾ ਵਿਆਹ ਤੋਂ ਬਾਅਦ ਇਹ ਪਹਿਲਾ ਮੈਨੂੰ ਲੱਗਦਾ ਆ ਸੋਹਣਾ ਹੈ ਨਾ ਭਾਬੀ ਦਾ ਵੀ, ਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਮੈਂ ਉਹਨਾਂ ਨੂੰ ਸ਼ੁਭਕਾਮਨਾਵਾਂ ਕਾਮਨਾਵਾਂ ਦੇ ਸਕਦਾ ਕਿਉਂਕਿ ਉਹ ਬੜੀ ਦੇਰ ਤੋਂ 25 ਸਾਲ ਹੋ ਗਏ ਮੇਰੇ ਖਿਆਲ ਨੂੰ ਲੱਗੇ ਨੂੰ ਇਸ ਲਾਈਨ ਦੇ ਵਿੱਚ, ਤੇ ਅਗਲਾ ਫੰਕਸ਼ਨ ਹੈ ਕਹਿੰਦਾ ਕਾਫੀ ਵੱਡਾ ਕਰਨਗੇ 1 ਲੱਖ ਧੀਆਂ ਨੂੰ ਸ਼ਾਮਲ ਕਰਕੇ, ਤਾਂ ਬੜਾ ਵੱਡਾ ਉਪਰਾਲਾ ਹੈ, ਤਾਂ ਮੈਂ ਤਾਂ ਸ਼ਾਬਾਸ਼ੀ ਕਹਿ ਸਕਦਾ।